ਇਹ ਕਿੱਥੋਂ ਆ ਗਈ ਫੇਰ? ਇਹਨੂੰ ਕਿੰਨੀ ਵਾਰੀ ਮਨਾ ਕੀਤਾ, ਆ ਹੀ ਜਾਂਦੀ ਮੂੰਹ ਚੁੱਕ ਕੇ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਆ, ਰੁਕ ਜਾ ਭੈਣ, ਮੈਂ ਕੁਰਸੀ ਲਿਆਉਣੀ ਆ। ਮੈਂ ਸੋਫੇ ਹੁਣੇ ਸਫਾਈ ਕੀਤੀ ਹੋਈ ਆ, ਕੁਰਸੀ ਲੈ ਕੇ ਆਉਣੀ ਆ ਮੈਂ। ਕੱਪੜੇ ਵੇਖ ਕਿੱਦਾਂ ਦੇ ਪਾ ਕੇ ਆਈ ਹੋਈ ਆ, ਉਹੋ ਹੀ ਕੱਪ ਆਈ, ਪਿਛਲੇ ਸਾਲ ਵੀ ਇਹੋ ਹੀ ਪਾਏ ਹੋਏ ਸੀ। ਮਰੀ ਇਹਨੂੰ ਮੈਂ ਬੋਲਿਆ, ਇੰਨੀ ਇਹਦੀ ਬੇਇੱਜ਼ਤੀ ਕੀਤੀ ਪਿਛਲੀ ਵਾਰ ਦੀ ਵੀ, ਇਹਨੂੰ ਸਮਝ ਨਹੀਂ ਆਉਂਦੀ। ਲੈ ਇੱਥੇ ਹੀ ਬਹਿ ਜਾ। ਹੁਣ ਦੀਦੀ ਹੁਣੀ ਆ ਗਏ ਲੱਗਦੇ, ਮੈਨੂੰ ਤੇ ਚਾਅ ਹੀ ਚੜ ਗਿਆ, ਪ੍ਰਾਹੁਣੇ ਆ ਗਏ ਆ ਤੇ ਸਵੇਰ ਦੇ ਉਡੀਕਣ ਡਈ ਆ ਮੈਂ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ ਜੀ। ਵਧੀਆ, ਠੀਕ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਜੀ।
ਭਾਬੀ ਨੂੰ ਮਿਲਣ ਤੇ।
ਮੇਰਾ ਪੁੱਤ, ਕੀ ਹਾਲ ਆ?
ਆ ਜਾਓ ਅੰਦਰ।
ਫੁੱਫੂ ਨੂੰ ਯਾਦ ਕਰਦਾ ਸੀ ਤੂੰ? ਹੈ, ਵੈਰੀ ਗੁੱਡ।
ਭਾਜੀ, ਬਹੁਤ ਬਹੁਤ ਸੋਫੇ ਦੇ ਉੱਤੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਆ ਜਾਓ ਭਾਬੀ ਜੀ, ਬੈਠੋ ਇੱਥੇ।
ਹੋਰ ਸੁਣਾਓ ਤੁਸੀਂ, ਠੀਕ ਠਾਕ?
ਹਾਂਜੀ, ਵਧੀਆ, ਤੁਸੀਂ ਦੱਸੋ?
ਹਾਂਜੀ, ਠੀਕ ਜੋ। ਘਰੇ ਠੀਕ ਠਾਕ?
ਹਾਂਜੀ, ਵੀਰ ਜੀ?
ਵੀਰ ਜੀ ਬਾਹਰ ਗਏ ਹੋਏ, ਥੋੜਾ ਜਿਹਾ ਕੰਮ ਸੀ, ਫੋਨ ਆਇਆ ਸੀ ਕਿਸੇ ਦਾ ਤੇ ਉੱਥੇ ਗਏ ਹੋਏ ਆ।
ਠੀਕ ਹੈ, ਠੀਕ ਹੈ, ਦੱਸ ਦਿਓ ਫੋਨ ਕਰਕੇ ਕਿ ਆ ਗਏ ਆਪਾਂ।
ਹਾਂ, ਕੋਈ ਨਹੀਂ, ਮੈਂ ਬੋਲ ਦਿੰਦੀ ਹਾਂ ਫੋਨ ਕਰਕੇ। ਮੈਂ ਬੜੇ ਦਿਨਾਂ ਬਾਅਦ ਆਈ ਹਾਂ।
ਭਾਬੀ ਜੀ, ਮੇਰਾ ਤਾਂ ਦਿਲ ਹੀ ਬੜਾ ਕਰਨ ਦਿਆ ਸੀ ਤੁਹਾਨੂੰ ਮਿਲਣ ਤੇ।
ਮੈਨੂੰ ਤਾਂ ਬਹੁਤ ਚਾਅ ਚੜਿਆ ਤੁਸੀਂ ਆਏ ਜੇ।
ਮੈਂ ਤੇ ਵੀਰ ਨੂੰ ਰੱਖੜੀ ਬੰਨੀ, ਕਹਿੰਦੇ ਆਪਾਂ ਜਾਣਾ, ਮੈਂ ਮੈਂ ਵੀ ਤੁਹਾਡੇ ਨਾਲ ਜਾਣਾ ਆ।
ਚਲੋ ਠੀਕ ਹੈ, ਬਹੁਤ ਵਧੀਆ ਕੀਤਾ ਤੁਸੀਂ ਆ ਗਏ ਨਾਲ ਤੇ।
ਹਾਂਜੀ, ਹੋਰ ਵੀਰ ਜੀ ਠੀਕ ਠਾਕ ਹੈ?
ਹਾਂਜੀ, ਠੀਕ ਜੋ।
ਚਲੋ ਠੀਕ।
ਹਾਂ, ਚਲੋ ਠੀਕ ਹੈ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਠੀਕ। ਭਾਬੀ ਆਈ, ਮੈਂ ਭਾਬੀ ਲਾਗੋਂ ਪਾਣੀ ਫੜ ਲਿਆਵਾਂ, ਲੱਗੇ ਹੋਣੇ ਵਿਚਾਰੇ ਇਕੱਲੇ ਹੀ।
ਕੀ ਕਰਾਂ, ਜਦੋਂ ਵੀ ਇਹ ਆਉਂਦੀ ਆ ਨਾ, ਏਦਾਂ ਹੀ ਬਣ ਕੇ ਆਉਂਦੀ ਆ ਬਸ, ਇਹਦਾ ਕੋਈ ਕੰਮ ਨਹੀਂ ਹੈਗਾ।
ਉਹ ਭਾਬੀ, ਕੀ ਹੋ ਗਿਆ? ਇਕੱਲੀ ਬੁੜਬੁੜ ਕਰੀ ਜਾਣ ਡਈ ਆ।
ਕੀ ਕਰਾਂ ਹੁਣ, ਜਦੋਂ ਵੀ ਇਹ ਵੱਡੇ ਆਉਂਦੀ ਆ ਨਾ, ਬਸ ਇਹਦਾ ਇਹੋ ਹੀ ਹਾਲ ਆ, ਕੱਪੜੇ ਨਹੀਂ ਕਿਤੇ ਢੰਗ ਦੇ ਪਾਉਂਦੀ ਏ।
ਚੱਲ ਭਾਬੀ, ਨਾ ਆਪਣੇ
ਸਾਡਾ ਵੀ ਦਿਨ ਦਿਨ ਤਿਉਹਾਰ ਸਾਡਾ ਵੀ ਖਰਾਬ ਕੀਤਾ ਹੋਇਆ ਇਹਨੇ।
ਨਾ ਆਪਣੇ ਆਪ ਨੂੰ ਭਾਬੀ ਖਪਾਈ ਲਾ, ਹੁਣ ਵਿਚਾਰੀ ਹੈ ਹੀ ਏਦਾਂ ਦੀ ਹੈ ਤੇ ਕੀ ਕਰੇ ਉਹ ਹੁਣ।
ਤੇ ਕੀ ਕਰਾਂ ਮੈਂ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕੁਝ ਵੀ। ਜਦੋਂ ਇਹਨਾਂ ਨੇ ਆਉਣਾ, ਬਸ ਇੱਕੋ ਸੂਟ ਰੱਖਿਆ ਹੋਇਆ, ਉਹ ਧੱਸ ਕੇ ਆ ਜਾਣਾ, ਜਦੋਂ ਆਉਣਾ ਉਹ ਆ ਜਾਣਾ ਬਸ ਪਾ ਕੇ।
ਭਾਬੀ, ਤੈਨੂੰ ਹੁਣ ਪਤਾ ਤੇ ਹੈਗਾ ਉਹਦਾ ਰਹਿਣ ਸਹਿਣ ਹੀ ਏਦਾਂ ਦਾ ਵਾ, ਜਿੰਨੇ ਜੋਗੀ ਹੈਗੀ ਹੈ ਬਣ ਕੇ ਆ ਜਾਂਦੀ, ਹੁਣ ਕੀ ਕਰੇ ਉਹ, ਉਹਦਾ ਵੀ ਜ਼ੋਰ ਨਹੀਂ ਚੱਲਦਾ।
ਤੇ ਕੀ ਮੈਂ ਮੈਂ ਵੀ ਹੁਣ ਕੀ ਕਰਾਂ, ਮੈਨੂੰ ਤੁਸੀਂ ਦੱਸੋ ਨਾ।
ਚੱਲ ਭਾਬੀ, ਪਾਣੀ ਲੈ ਕੇ ਆ, ਪੀਏ ਬਹਿ ਕੇ, ਐਵੇਂ ਨਾ ਆਪਣਾ ਦਿਨ ਤਿਉਹਾਰ ਖਰਾਬ ਕਰ ਤੂੰ।
ਚਲੋ ਚਲੋ ਤੁਸੀਂ ਚੱਲੋ, ਮੈਂ ਲਿਆਉਂਦੀ ਪਾਣੀ।
ਆ ਜਾ ਉੱਥੇ।
ਇਹ ਵੀ ਕਿਹੜਾ ਸਾਨੂੰ ਪਾਣੀ ਪਿਆਉਂਦੀ ਹੈ ਜਦੋਂ ਅਸੀਂ ਜਾਈਏ, ਇਹਨੂੰ ਕਿਹੜਾ ਪਤਾ ਵਾ, ਇਹਨੂੰ ਵੀ ਪਾਣੀ ਪਿਆਉਂਦੇ ਆ, ਮੱਥੇ ਤੇ ਪਾਣੀ ਮਾਰਦੀ ਆ ਮੈਂ ਵੀ।
ਚਲੋ।
ਲਓ ਪਾਣੀ ਫੜੋ ਦੀਦੀ, ਦੀਦੀ ਫੜੋ ਤੁਸੀਂ, ਫੜੋ ਦੀਦੀ।
ਲੈ ਪ੍ਰਾਹੁਣੇ ਆਏ ਆ। ਲੈ ਜੀ ਮੇਰੀਆਂ ਭੈਣਾਂ ਆਈਆਂ ਅੱਜ। ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਸ਼ੁਕਰ ਹੈ ਭੈਣਾਂ ਕਿਤੇ ਤੂੰ ਵੀ ਆਈ ਆ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਈਆ, ਕੀ ਹਾਲ ਆ?
ਵਧੀਆ ਵਧੀਆ।
ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ।
ਲੈ ਵੱਡੀ ਭੈਣ ਵੀ ਆਈ ਹੈ। ਹੋਰ ਤੁਸੀਂ ਦੱਸਿਆ ਹੀ ਨਹੀਂ ਆਉਣ ਲੱਗਿਆ ਵੀ ਅਸੀਂ ਆਉਣਾ ਵਾ। ਹੈਂ, ਹੋਰ ਭਈਆ ਕੀ ਹਾਲ ਚਾਲ ਹੈ ਫਿਰ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਵਧੀਆ, ਸਾਡੇ ਕੰਮ ਕਾਰ ਸੁਣਾਓ, ਠੀਕ ਠਾਕ ਹੈ?
ਕੰਮ ਕਾਰ ਬਹੁਤ ਵਧੀਆ।
ਸਹੀ ਚੱਲਦਾ?
ਕਿੱਧਰੋਂ ਆਏ ਹੋ?
ਮੈਂ ਯਾਰ ਕੰਮ ਗਿਆ ਸੀ ਯਾਰ, ਮੁੰਡੇ ਦਾ ਫੋਨ ਆਇਆ ਸੀ ਤੇ ਉੱਧਰ ਗਿਆ ਸੀ ਯਾਰ।
ਅੱਛਾ ਅੱਛਾ ਅੱਛਾ, ਠੀਕ ਹੈ। ਹੋਰ ਕੰਮ ਠੀਕ ਹੈ ਤੁਹਾਡਾ?
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ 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 ਬਹੁਤ।
ਹੋਰ ਸੁਮਨ ਕੀ ਹਾਲ ਹੈ? ਠੀਕ ਠਾਕ ਹੈ?
ਹਾਂਜੀ ਠੀਕ ਹੈ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੇ?
ਬਸ ਵਧੀਆ, ਘਰੇ ਪਰਿਵਾਰ ਠੀਕ ਠਾਕ ਹੈ?
ਸਭ ਸਭ ਵਧੀਆ ਵੀਰ ਜੀ।
ਭਾਜੀ ਹੁਣਾਂ ਦਾ ਸੁਣਾਓ, ਠੀਕ ਹੈ?
ਹਾਂਜੀ, ਉਹ ਵੀ ਠੀਕ ਨੇ।
ਕੰਮ ਕਾਰ ਚੱਲਦਾ ਵਧੀਆ ਉਹਨਾਂ ਦਾ?
ਵਧੀਆ ਚੱਲਦਾ। ਮੇਰਾ ਦਿਲ ਕਰਦਾ ਸੀ, ਮੈਂ ਕਿਹਾ ਮੈਂ ਵੀ ਜਾਣਾ ਵੀਰ ਜੀ ਨਾਲ ਮਿਲਣ।
ਚੱਲ ਸ਼ੁਕਰ ਹੈ, ਸ਼ੁਕਰ ਹੈ, ਤੂੰ ਵੀ ਭੈਣਾਂ ਕਦੇ ਆਈ ਸਾਡੇ ਘਰ।
ਹਾਂਜੀ।
ਹੋਰ ਭੈਣੇ ਕੀ ਹਾਲ, ਠੀਕ ਠਾਕ ਹੈ ਤੂੰ?
ਹਾਂਜੀ ਭਾਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਤੂੰ ਆਉਂਦੀ ਬੜੇ ਦੇਰ ਬਾਅਦ ਆ ਤੇ ਤੂੰ ਲਾਗੇ ਤੇ ਰਹਿਨੀ, ਤੂੰ ਛੇਤੀ ਗੇੜਾ ਮਾਰ ਜਾਇਆ ਕਰ।
ਬਸ ਏਦਾਂ ਹੀ ਨਹੀਂ ਨਿਕਲਿਆ ਹੀ ਨਹੀਂ ਜਾਂਦਾ।
ਤੂੰ ਦਿਨ ਤਿਉਹਾਰ ਹੀ ਆਉਣੀ ਸਾਲ ਬਾਅਦ ਹੀ।
ਚੱਲ ਇੰਨਾ ਹੀ ਬੜਾ ਵਾ, ਮੈਂ ਜਿਹੜਾ ਸਾਲ ਬਾਅਦ ਆ ਜੰਨੀ।
ਹੂੰ।
ਆ ਕਿਹਦਾ ਫੋਨ ਆ ਗਿਆ? ਤਰਨ, ਛੇਤੀ ਕਰ ਲੋ, ਫੋਨ ਬੜੇ ਆਉਣ ਡੇ ਆ। ਤੇ ਮੈਂ ਕਹਿਣਾ ਜਿਹੜੇ ਕਾਰੋਬਾਰ ਕਰਨ ਵਾਲੇ ਆ ਨਾ, ਤੇ ਕਰਕੇ ਫ੍ਰੀ ਹੋ ਕੇ ਚੱਲੀਏ।
ਉਹ ਭਾਈਆ ਕਿੱਥੇ ਜਾਣਾ ਵਾ?
ਭਾਜੀ, ਫੋਨ ਬੜੇ ਆਉਣ ਡੇ ਕੰਮ ਤੋਂ।
ਓਏ ਅੱਜ ਰਾਤ ਰਹਿਣਾ ਵਾ, ਅੱਜ ਨਹੀਂ ਜਾਣਾ?
ਉਹ ਨਹੀਂ ਨਹੀਂ, ਫੇਰ ਰਵਾਂਗੇ ਤੁਹਾਡੇ ਕੋਲ।
ਉਹ ਨਹੀਂ ਯਾਰ, ਰੋਟੀ ਪਾਣੀ ਬਣਾਉਂਦੇ ਅੱਜ ਰਾਤ ਨੂੰ ਖਾਣੇ ਪੀਣੇ ਆ, ਤੁਸੀਂ ਦੱਸ ਕਿੱਥੇ ਜਾਣਾ?
ਕੋਈ ਨਹੀਂ ਭਾਜੀ, ਫੇਰ ਆਵਾਂਗੇ, ਤੁਹਾਡੇ ਕੋਲ ਹੀ ਆ।
ਚਲੋ ਮਰਜ਼ੀ ਤੁਹਾਡੀ ਫਿਰ ਭਰਾ, ਅਸੀਂ ਕੀ ਕਹਿਣਾ ਤੁਹਾਨੂੰ। ਭੋਲਾ ਭੈਣ ਹੁਣੀ ਆਇਆ, ਕੀ ਦੇਣਾ ਉਹਨਾਂ ਨੂੰ?
ਹਾਂਜੀ ਸਰਦਾਰ ਜੀ, ਮੈਂ ਤੁਹਾਨੂੰ ਲੱਗੀ ਸੀ ਆਵਾਜ਼ ਦੇਣ, ਤੇ ਮੈਂ ਕੱਲ੍ਹ ਬਾਜ਼ਾਰ ਗਈ, ਸੂਟ ਲੈ ਕੇ ਆਈ ਦੀਦੀ ਹੁਣਾਂ ਵਾਸਤੇ।
ਅੱਛਾ,
ਹਾਂਜੀ, ਤੁਹਾਨੂੰ ਵਿਖਾਉਣੀ ਆ ਹੁਣੇ। ਆ ਮੈਂ ਦੋ ਸੂਟ ਤਰਨ ਦੇ ਲਿਆਈ ਹਾਂ ਤੇ ਆਹ ਇੱਕ ਉਹਨਾਂ ਦੀ ਨਨਾਣ ਦਾ ਸੂਟ ਲਿਆਈ ਹਾਂ ਮੈਂ।
ਤੇ ਉਹ ਵੱਡੀ ਭੈਣ ਦਾ?
ਵੱਡੀ ਭੈਣ ਨੂੰ ਸੂਟ ਕੀ ਦੇਣਾ ਹੈ ਆਪਾਂ, ਪੈਸੇ ਦੇ ਦਾਂਗੇ ਪੰਜ ਸੌ ਰੁਪਈਆ।
ਕਿਉਂ ਕਿਉਂ ਉਹਦੇ ਵਾਸਤੇ ਸੂਟ ਲੈ ਕੇ ਆਉਣਾ ਇਹਨਾਂ ਨੂੰ?
ਉਹ ਕਿੱਥੇ ਵਿਚਾਰੀ ਸੂਟ ਸਵਾਉਂਦੀ ਫਿਰੂਗੀ,
ਲੈ ਸਮਾਉਣ ਨੂੰ ਕੀ ਉਹਨੇ ਸਵਾ ਹੀ ਲੈਣਾ ਜੇ ਦੇਵਾਂਗੇ ਤੇ
ਮੁੜ ਕੇ ਉਹਨੇ ਸਵਾਈ ਤੋਂ ਰਹਿ ਜਾਣਾ, ਕਹਿਣਾ ਮੇਰਾ ਸੂਟ ਸੀਪਣੇ ਦਿੱਤਾ, ਸਵਾਈ ਨਹੀਂ ਅਜੇ ਹੈਗੀ ਮੇਰੇ ਕੋਲ, ਮੈਂ ਲਿਆਂਦਾ ਨਹੀਂ। ਇਸ ਕਰਕੇ ਉਹਨੂੰ ਪੰਜ ਸੌ ਰੁਪਈਆ ਦੇ ਦਾਂਗੇ।
ਫੇਰ ਪੰਜ ਸੌ ਰੁਪਈਆ ਥੋੜ੍ਹਾ ਵਾ ਉਹਨਾਂ ਨੂੰ ਸੂਟ ਤੇ ਉਹਨੂੰ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਦੇਈ ਫਿਰ ਉਹਨੂੰ।
ਚਲੋ ਠੀਕ ਹੈ, ਹਜ਼ਾਰ ਹੀ ਦੇ ਦਾਂਗੇ, ਜਿੱਦਾਂ ਤੁਸੀਂ ਕਹਿੰਦੇ ਉੱਦਾਂ ਕਰ ਲਾਂਗੇ।
ਚੱਲ ਠੀਕ, ਹਜ਼ਾਰ ਹੀ ਦੇਈ ਫਿਰ ਉਹਨੂੰ।
ਕੋਈ ਨਹੀਂ, ਜਿੱਦਾਂ ਕਹਿੰਦੇ ਉੱਦਾਂ ਕਰ ਲਾਂਗੇ।
ਦੇਨੀ ਆ ਇਹਨੂੰ ਹਜ਼ਾਰ ਰੁਪਈਆ, ਲੈ ਕੇ ਕੀ ਆਈ ਆ? ਸੌ ਰੁਪਈਆ ਹੀ ਦਊਂਗੀ ਮੈਂ ਵੀ, ਮੈਂ ਨਹੀਂ ਵੱਧ ਦੇਣਾ ਕੋਈ ਵੀ। ਇਹਨੂੰ ਤੇ ਘਰ ਲਟਾਉਣ ਦੀ ਆਦਤ ਪਈ ਆ, ਇਹਦਾ ਤੇ ਇਹੋ ਕੰਮ ਆ।
ਵੀਰ ਜੀ ਆ ਜਾਓ ਫਿਰ ਇੱਧਰ, ਰੱਖੜੀ ਬੰਨ੍ਹਦੀ ਏ, ਫਿਰ ਇਹਨਾਂ ਨੇ ਕਾਲੀ ਪਾਣੀ ਹੈ। ਭਾਬੀ ਜੀ ਆ ਜਾਓ ਤੁਸੀਂ ਵੀ, ਰਸੋਈ ਦਾ ਕੰਮ ਬਾਅਦ ਚ ਕਰ ਲਿਓ।
ਚੱਲ ਭਾਈ ਆ ਗਈ।
ਆ ਵੀਰ ਜੀ ਬੱਚਿਆਂ ਲਈ ਮੈਂ ਲਿਆਂਦੇ ਸੀ ਕੱਪੜੇ, ਆ ਖਾਣ ਪੀਣ ਦਾ ਸਮਾਨ ਆ ਤੇ ਆ ਕੱਪੜੇ ਸੀਗੇ, ਕੱਲ ਆਪਾਂ ਮਾਲ 'ਚ ਗਏ ਸੀਗੇ। ਭਾਬੀ ਜੀ ਲੋ, ਰੱਖ ਲਓ ਅੰਦਰ।
ਤਰਨ, ਇੰਨੀ ਖੇਚਲ ਕਿਉਂ ਕੀਤੀ ਆ? ਧੀਆਂ ਨੂੰ ਤੇ ਦੇਈਦਾ ਵਾ, ਭਰਾਵਾਂ ਦੇ ਘਰੋਂ ਭੈਣਾਂ ਲੈ ਕੇ ਜਾਂਦੀਆਂ ਵਾ।
ਨਹੀਂ ਭਾਬੀ ਜੀ, ਫਿਰ ਕਿਹੜੀ ਗੱਲ ਆ, ਮੈਨੂੰ ਵੀ ਤੇ ਚਾਅ ਆਂਦਾ ਬੱਚਿਆਂ ਦਾ। ਰੱਖ ਲਓ ਤੁਸੀਂ।
ਪਰ ਚਾ
ਆ ਜਾ ਭੈਣ, ਤੂੰ ਵੀ ਬੰਨ੍ਹ ਦੇ ਰੱਖੜੀ, ਤੂੰ ਕਿਉਂ ਬੈਠੀ ਚੁੱਪ ਕਰਕੇ? ਭੋਲਾ ਜਾ ਲਿਆ ਕੁੜੀਆਂ ਵਾਸਤੇ ਜਿਹੜੇ ਸੂਟ ਲਿਆਂਦੇ ਆ, ਆਹ ਨਾਲੇ ਸਮਾਨ ਲੈ ਜਾ ਅੰਦਰ।
ਚਲੋ ਦੀਦੀ, ਤੁਸੀਂ ਵੀ ਸੂਟ।
ਭਾਬੀ ਜੀ, ਮੈਨੂੰ ਰਹਿਣ ਦਿਓ ਸੂਟ, ਤੁਸੀਂ ਭਾਬੀ ਨੂੰ ਦੇ ਦਿਓ ਬਸ, ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਦਿਨ ਤਿਉਹਾਰ ਆ, ਖਾਲੀ ਹੱਥ ਨਹੀਂ ਧੀਆਂ ਜਾਂਦੀਆਂ।
ਭਾਬੀ ਜੀ ਕਹੋ ਤੁਸੀਂ।
ਨਹੀਂ ਕੋਈ ਗੱਲ ਨਹੀਂ, ਰੱਖ ਲਓ ਸੂਟ, ਰੱਖੜੀ ਆ ਅੱਜ।
ਲੈ ਭੈਣ, ਤੂੰ ਵੀ ਸ਼ਗਨ।
ਭਾਬੀ ਜੀ, ਕਿਤੇ ਮੈਨੂੰ ਦੀਦੀ ਵਾਲਾ ਸੂਟ ਤੇ ਨਹੀਂ ਦੇਤਾ?
ਨਹੀਂ ਨਹੀਂ, ਉਹਨੂੰ ਤੇ ਪੈਸੇ ਦੇਣੇ ਸੀ।
ਮੈਂ ਕਹਿੰਦੀ ਤੇ ਦੇ ਦਿਓ ਦੀਦੀ ਨੂੰ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਹਾਡਾ ਸੂਟ ਲਿਆਂਦਾ ਸੀ ਮੈਂ, ਦੀਦੀ ਹੁਣਾਂ ਨੂੰ ਪੈਸੇ ਦੇਣੇ ਕਿ ਕਿਤੇ ਕੰਮ ਆ ਜਾਣਗੇ।
ਭੋਲਾ, ਆਓ ਕੀ ਕੰਮ ਕੀਤਾ ਜੀ ਤੂੰ?
ਹਾਂਜੀ। ਕਿਹੜਾ?
ਤੈਨੂੰ ਮੈਂ ਕਿਹਾ ਸੀ ਭੈਣ ਨੂੰ ਹਜ਼ਾਰ ਰੁਪਈਆ ਦੇ, ਤੂੰ ਸੌ ਰੁਪਈਆ ਫੜਾਤਾ।
ਮੈਨੂੰ ਪਤਾ ਨਾ ਭੈਣ ਕੀ ਲੈ ਕੇ ਆਈ ਹੋਈ ਆ, ਤਰਨ ਦੇ ਡੱਬੇ ਚੋਂ ਇਹਨੇ ਰੱਖੜੀ ਬੰਨ੍ਹਤੀ ਆ ਤੁਹਾਨੂੰ।
ਇਹਦਾ ਕੀ ਮਤਲਬ ਰੱਖੜੀ ਬੰਨ੍ਹਦੇ ਤੈਨੂੰ ਸੌ ਰੁਪਈਆ ਦੇਂਗੀ?
ਠੀਕ ਹੈ, ਇੰਨੇ ਹੀ ਬੜੇ ਆ। ਹਰ ਵਾਰੀ ਤੁਸੀਂ ਇਦਾਂ ਹੀ ਕਰਦੇ, ਆਪਣਾ ਘਰ ਲਟਾਉਣ ਤੇ ਲੱਗੇ ਹੋਏ ਜੋ ਤੁਸੀਂ।
ਚੱਲ ਇਹ ਗੱਲ ਆ ਨਾ ਫਿਰ ਤੂੰ, ਮੈਂ ਆਪਣੀ ਮਰਜ਼ੀ ਨਾਲ ਫਿਰ ਜੋ ਮੇਰਾ ਦਿਲ ਕਰੂ ਮੈਂ ਉਹ ਦਊਂਗਾ, ਤੂੰ ਨਾ ਵਿੱਚ ਬੋਲੀ।
ਠੀਕ ਆ, ਠੀਕ ਆ ਜੀ।
ਚੱਲ ਠੀਕ ਆ ਫਿਰ।
ਕਿੰਨਾ ਇਹਨਾਂ ਨੂੰ ਦੁੱਖ ਆਉਂਦਾ ਭੈਣ ਦਾ, ਇਹਨਾਂ ਨੂੰ ਤਾਂ ਸਾਰੀ ਉਮਰ ਅਕਲ ਹੀ ਨਹੀਂ ਆਉਣੀ।
ਫਿਰ ਕੀ ਹੋਇਆ ਜੇ ਅੱਜ ਮੇਰੀ ਮਾਂ ਨਹੀਂ ਹੈਗੀ? ਮੇਰੀ ਮਾਂ ਜਿੰਦੀ ਹੁੰਦੀ ਤੇ ਉਹਨੇ ਕਦੀ ਸਾਡੇ 'ਚ ਫਰਕ ਨਹੀਂ ਸੀ ਕਰਨਾ। ਮੇਰਾ ਭਰਾ ਤਾਂ ਨਹੀਂ ਕਰਦਾ, ਪਰ ਭਾਬੀ ਭਾਬੀ ਪਤਾ ਨਹੀਂ ਕਿਉਂ ਫਰਕ ਕਰਦੀ ਆ। ਚਲ ਭਾਬੀ ਤਾਂ ਕਰਦੀ ਕਰਦੀ ਆ, ਤਰਨ ਨੂੰ ਪਤਾ ਨਹੀਂ ਕੀ ਹੋਇਆ ਵਾ, ਤਰਨ ਵੀ ਮੇਰੇ ਨਾਲ ਰੁੱਖਾ ਹੀ ਰੱਖਦੀ ਆ।
ਫਿਰ ਕੀ ਹੋਇਆ ਜੇ ਮੈਂ ਮਾੜੇ ਘਰੋਂ ਹਾਂ? ਜੇ ਮੇਰੇ ਤੇ ਰੱਬ ਨੇ ਮਾੜਾ ਟਾਈਮ ਲੈ ਹੀ ਆਂਦਾ, ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ। ਮੈਨੂੰ ਵੀ ਤਾਂ ਮੇਰੇ ਵੀਰ ਦਾ ਚਾਅ ਆਉਂਦਾ ਹੀ ਆ ਨਾ। ਚੱਲ ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੇਰਾ ਵੀਰ ਹੱਸਦਾ ਖੇਡਦਾ ਰਵੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਜੇ ਮੇਰਾ ਘਰ ਆਉਣ ਤੇ ਨਾ ਭਾਬੀ ਨੂੰ ਇਤਰਾਜ਼ ਆ ਨਾ, ਅੱਜ ਤੋਂ ਬਾਅਦ ਮੈਂ ਆਉਣਾ ਹੀ ਨਹੀਂ। ਲੋਕ ਸਹੀ ਕਹਿੰਦੇ ਹੁੰਦੇ ਸੀ ਵੀ ਪੇਕੇ ਮਾਵਾਂ ਨਾਲ ਹੀ ਹੁੰਦੇ ਆ, ਭਾਬੀਆਂ ਨਾਲ ਨਹੀਂ ਹੁੰਦੇ। ਚੱਲ ਮੈਂ ਚੱਲਦੀ ਹਾਂ।
ਭੂਈ, ਸਾਡੇ ਘਰ ਹੋ ਗਏ, ਮੈਂ ਤੁਹਾਡੇ ਨਾਲ ਖੇਲਣਾ ਆ।
ਚੱਲ ਕੋਈ ਨਹੀਂ ਪੁੱਤ, ਦੇਖ ਲੈਣੇ, ਰਹਿ ਲਾਂਗੇ, ਰਹਿ ਲਾ ਫਰਮਾਨ ਮੈਂ।
ਭਾਬੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ ਦੀਦੀ, ਦੱਸੋ।
ਭਾਬੀ, ਅੱਜ ਨਾ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ ਇੱਥੇ।
ਕੀ ਗੱਲ ਹੋਈ ਦੀਦੀ? ਤੁਹਾਨੂੰ ਭਾਬੀ ਨੇ ਤੇ ਨਹੀਂ ਕੁਛ ਕਿਹਾ ਜਾਂ ਉਹਨਾਂ ਨੇ ਪੁੱਛਿਆ ਨਾ ਹੋਵੇ ਤੁਹਾਨੂੰ ਕੁਛ?
ਨਹੀਂ ਭਾਬੀ, ਮੈਨੂੰ ਤਾਂ ਸਭ ਨੇ ਪੁੱਛਿਆ ਗਿੱਛਿਆ ਇੱਥੇ, ਪਰ ਨਾ ਮੈਂ ਅੱਜ ਦੀਦੀ ਨੂੰ ਵੇਖਿਆ ਵਾ, ਇਕੱਲੇ ਬਹਿ ਕੇ ਰੋਣ ਡੇ ਸੀ।
ਦੀਦੀ ਰੋਂਡੀ ਕਿਉਂ?
ਭਾਬੀ, ਦੀਦੀ ਨਾਲ ਅੱਜ ਜੋ ਇੱਥੇ ਹੋਇਆ ਨਾ, ਉਹ ਬਿਲਕੁਲ ਚੰਗਾ ਨਹੀਂ ਹੋਇਆ ਹੈਗਾ।
ਦੀਦੀ ਨਾਲ? ਉਹਦੇ ਨਾਲ ਕੀ ਹੋਇਆ?
ਕਿਉਂ ਭਾਬੀ, ਤੈਨੂੰ ਨਹੀਂ ਪਤਾ ਵੀ ਅੱਜ ਉਹਦੇ ਨਾਲ ਕੀ ਹੋਇਆ ਵਾ? ਤੈਨੂੰ ਭਾਬੀ ਨੇ ਕਿੱਦਾਂ ਸੂਟ ਸਾਟ ਦਿੱਤੇ ਨੇ ਸਾਰਾ ਕੁਝ, ਇੱਥੋਂ ਤੱਕ ਕਿ ਮੈਨੂੰ ਵੀ ਸੂਟ ਦੇ ਦਿੱਤੇ ਤੇ ਉਹਨੂੰ ਵਿਚਾਰੀ ਨੂੰ ਸੌ ਰੁਪਇਆ ਦਿੱਤਾ ਵਾ। ਇਹ ਵਿਤਕਰਾ ਨਹੀਂ ਉਹਦੇ ਨਾਲ ਇਸ ਘਰ ਦੇ ਵਿੱਚ? ਚਲੋ ਮੰਨ ਲੈਂਦੇ ਆ ਭਾਬੀਆਂ ਇਦਾਂ ਕਰਦੀਆਂ ਵਾ, ਪਰ ਭੈਣ ਹੋ ਕੇ ਤੂੰ ਉਹਦੇ ਨਾਲ ਇਦਾਂ ਕਰਨ ਡਈ ਆਂ।
ਨਹੀਂ ਦੀਦੀ, ਤੁਸੀਂ ਆਪ ਸੋਚੋ, ਜਿੱਦਾਂ ਦਾ ਕੋਈ ਲਿਆਊਗਾ ਅੱਗੋਂ ਉਹਨੂੰ ਉਦਾਂ ਦਾ ਹੀ ਵਰਤੂਗਾ ਅਗਲਾ। ਉਹ ਲਿਆਈ ਕੀ ਹੈ ਜਿਹੜਾ ਉਹਨੂੰ ਦੇਣ ਲੈਣ? ਮੈਂ ਤੇ ਕਿੰਨਾ ਕੁਛ ਲਿਆਈ ਆ, ਉਹਦੇ ਹਿਸਾਬ ਨਾਲ ਉਹਨਾਂ ਨੇ ਮੇਰੇ ਨਾਲ ਵਰਤ ਲਿਆ ਵਾ।
ਵਾਹ ਭਾਬੀ ਤੇਰੇ, ਅੱਜ ਉਹ ਵਿਚਾਰੀ ਤੇ ਮਾੜੇ ਦਿਨ ਆ ਤੇ ਕੀ ਹੋ ਗਿਆ? ਕਿਹੜੀ ਧੀ ਦਾ ਨਹੀਂ ਦਿਲ ਕਰਦਾ ਵੀ ਮੈਂ ਵੀ ਪੇਕੇ ਸੋਨਾ ਪਾ ਕੇ ਜਾਵਾਂ, ਸੋਨਾ ਲੈ ਕੇ ਜਾਵਾਂ, ਆਪਣਾ ਨਾਮ ਕਰਾਂ? ਉਹ ਵਿਚਾਰੀ ਦੇ ਵੱਸ 'ਚ ਹੀ ਨਹੀਂ ਹੈਗਾ, ਹੁਣ ਕੀ ਕਰੇ ਉਹ? ਨਾਲੇ ਮੇਰੀ ਗੱਲ ਸੁਣ, ਅੱਜ ਮੇਰੇ ਤੇ ਦਿਨ ਚੰਗੇ ਆ ਤੇ ਤੁਸੀਂ ਮੇਰੇ ਨਾਲ ਸੋਹਣਾ ਵਰਤਦੇ ਹੋ, ਜੇ ਕੱਲ ਮੇਰੇ ਤੇ ਦਿਨ ਮਾੜੇ ਆ ਗਏ ਤੇ ਤੁਸੀਂ ਵੀ ਮੇਰੇ ਨਾਲ ਵੀ ਏਦਾਂ ਕਰਿਆ ਕਰੋਗੇ? ਆਹ ਸੋਚ ਰੱਖੀ ਆ ਤੁਸੀਂ। ਪਰ ਨਾ ਭਾਬੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਹੈਗੀ। ਭਾਬੀ ਕਰਦੀ ਆ ਨਾ ਲੱਖ ਵਾਰੀ ਕਰੀ ਜਾਏ, ਪਰ ਭੈਣਾਂ ਭੈਣਾਂ ਨਾਲ ਨਹੀਂ ਏਦਾਂ ਕਰਦੀਆਂ। ਤੁਸੀਂ ਭੈਣ ਨਾਲ ਏਦਾਂ ਕਰੀ ਜਾਣ ਡੇ ਹੋ, ਮੈਂ ਤੇ ਫੇਰ ਤੁਹਾਡੀ ਨਨਾਣ ਆ, ਮੈਨੂੰ ਤੇ ਡਰ ਲੱਗਣ ਲੱਗ ਗਿਆ ਕਿ ਆਉਣ ਵਾਲੇ ਸਮੇਂ 'ਚ ਪਤਾ ਨਹੀਂ ਤੁਸੀਂ ਮੇਰੇ ਨਾਲ ਕੀ ਕਰੋਗੇ।
ਨਹੀਂ ਦੀਦੀ, ਤੁਸੀਂ ਸਹੀ ਕਹਿਣ ਡਏ ਹੋ, ਤੁਸੀਂ ਨਾ ਮੇਰੀਆਂ ਅੱਖਾਂ ਖੋਲਤੀਆਂ। ਮੈਨੂੰ ਨਹੀਂ ਇਦਾਂ ਕਰਨਾ ਚਾਹੀਦਾ ਹੈਗਾ। ਇਦਾਂ ਕਰਦੇ ਆ, ਭਾਬੀ ਨੂੰ ਵੀ ਬੁਲਾਉਂਦੇ ਆ ਤੇ ਸਮਝਾਉਂਦੇ ਆ ਉਹਨਾਂ ਨੂੰ ਕਿ ਇਦਾਂ ਨਹੀਂ ਕਰਨਾ ਚਾਹੀਦਾ, ਦਿਨ ਤੇ ਚੰਗੇ ਮਾੜੇ ਆਉਂਦੇ ਜਾਂਦੇ ਰਹਿੰਦੇ ਆ।
ਹਾਂ ਭਾਬੀ, ਦੋ ਤੁਸੀਂ ਭਾਬੀ ਨੂੰ ਆਵਾਜ਼ ਹੁਣੇ।
ਭਾਬੀ ਜੀ।
ਹਾਂ ਤਰਨ, ਆਵਾਜ਼ ਮਾਰੀ ਸੀ ਮੈਨੂੰ?
ਹਾਂਜੀ ਭਾਬੀ ਜੀ।
ਕੁਝ ਚਾਹੀਦਾ?
ਨਹੀਂ ਨਹੀਂ, ਚਾਹੀਦਾ ਕੁਛ ਨਹੀਂ, ਦੋ ਮਿੰਟ ਬੈਠੋ, ਤੁਹਾਡੇ ਨਾਲ ਗੱਲ ਕਰਨੀ ਆ।
ਹਾਂ ਤਰਨ, ਕੀ ਕਹਿਣਾ ਸੀ ਤੂੰ? ਮੇਰੇ ਨਾਲ ਗੱਲ ਕਰਨੀ ਸੀ।
ਭਾਬੀ ਜੀ, ਮੈਂ ਤੁਹਾਨੂੰ ਕਹਿਣਾ ਹੈਗਾ ਕਿ ਦੀਦੀ ਉੱਧਰ ਗਏ ਸੀ ਨਾ, ਤੇ ਰੂਮ 'ਚ ਨਾ ਵੱਡੇ ਦੀਦੀ ਇਕੱਲੇ ਰੋਣ ਡੇ ਸੀ ਬਹਿ ਕੇ, ਤੇ ਉਹ ਕਹਿਣ ਡੇ ਸੀਗੇ ਕਿ ਮੈਂ ਅੱਜ ਤੋਂ ਬਾਅਦ ਨਾ ਇਸ ਘਰ 'ਚ ਆਣਾ ਹੀ ਨਹੀਂ ਆ।
ਮੈਂ ਤਾਂ ਇਹੀ ਚਾਹੁੰਦੀ ਆ ਕਿ ਉਹ ਨਾ ਹੀ ਆਇਆ ਕਰਨ ਇੱਥੇ।
ਨਹੀਂ ਭਾਬੀ ਜੀ, ਤੁਸੀਂ ਗਲਤ ਹੋ। ਮੇਰੀਆਂ ਵੀ ਅੱਜ ਹੀ ਅੱਖਾਂ ਖੁੱਲੀਆਂ ਵਾ, ਉਹ ਵੀ ਦੀਦੀ ਨੇ ਸਮਝਾਇਆ ਮੈਨੂੰ। ਆਪਾਂ ਨੂੰ ਨਾ ਦੀਦੀ ਨਾਲ ਇਦਾਂ ਨਹੀਂ ਕਰਨਾ ਚਾਹੀਦਾ।
ਤਰਨ, ਤੇਰੀ ਗੱਲ ਨਾਲ ਮੈਂ ਸਹਿਮਤ ਆ। ਦੀਦੀ ਬਣ ਕੇ ਕੀ ਆਈ ਆ? ਕੁਝ ਲੈ ਕੇ ਵੀ ਨਹੀਂ ਆਈ ਹੈਗੀ, ਤੇ ਤੇਰੇ ਡੱਬੇ 'ਚੋਂ ਰੱਖੜੀ ਬੰਨ੍ਹਤੀ ਆ ਦੀਦੀ ਨੇ।
ਪਰ ਭਾਬੀ ਜੀ, ਇਹ ਤੇ ਦਿਨ ਹੀ ਆ ਨਾ, ਚੰਗੇ ਮਾੜੇ ਆਂਦੇ ਹੀ ਰਹਿੰਦੇ ਆ। ਉਹੀ ਦੀਦੀ ਗੱਲ ਕਰਨ ਡੇ ਸੀਗੇ ਕਿ ਉਹਦਾ ਕਿਹੜਾ ਜੀ ਨਹੀਂ ਕਰਦਾ ਹੋਣਾ ਲੈ ਕੇ ਆਉਣ ਨੂੰ, ਪਰ ਜੇ ਬੰਦੇ ਦੇ ਪੱਲੇ ਹੀ ਕੱਖ ਨਹੀਂ ਤੇ ਉਹਦੇ ਵੱਸ ਦੀ ਗੱਲ ਨਹੀਂ ਹੈਗੀ।
ਭਾਬੀ ਜੀ, ਤੁਸੀਂ ਨਾ ਆਪਣੇ ਹੋ ਕੇ ਨਹੀਂ ਸਾਥ ਦੇਣ ਡੇ ਵਿਚਾਰੀ ਦਾ ਮਾੜੇ ਦਿਨਾਂ 'ਚ, ਤੇ ਲੋਕਾਂ ਨੇ ਕਿੱਥੋਂ ਦੇਣਾ ਵਾ? ਤੁਸੀਂ ਉਹਦਾ ਸਾਥ ਦਿਓ, ਵਿਚਾਰੀ ਨੂੰ ਸੌ ਪੰਜਾਹ ਹੱਥੋਂ ਦੋ ਸਗੋਂ ਵੀ ਕੋਈ ਗੱਲ ਨਹੀਂ। ਤੁਸੀਂ ਉਹਨੂੰ ਅਹਿਸਾਸ ਕਰਾਉਣ ਡੇ ਵੀ ਤੂੰ ਖਾਲੀ ਹੱਥ ਆਈ ਆ। ਨਾ ਤੇ ਨਾ ਮੈਨੂੰ ਤਰਨ ਭਾਬੀ ਦੀ ਇਹ ਗੱਲ ਚੰਗੀ ਲੱਗੀ ਆ ਤੇ ਨਾ ਭਾਬੀ ਜੀ ਤੁਹਾਡੀ। ਤੁਸੀਂ ਸਾਥ ਦਿਓ ਵਿਚਾਰੀ ਦਾ, ਮਾੜੇ ਚੰਗੇ ਟਾਈਮ ਤੇ ਕਿਸੇ ਦੇ ਵੀ ਆ ਸਕਦਾ ਵਾ।
ਉਹੀ ਗੱਲ ਭਾਬੀ ਜੀ, ਜੇ ਤੁਹਾਡੀ ਭਾਬੀ ਤੁਹਾਡੇ ਨਾਲ ਇਦਾਂ ਕਰੇ ਤੇ ਤੁਹਾਨੂੰ ਕਿੱਦਾਂ ਲੱਗੂਗਾ?
ਨਾ ਤਰਨ, ਇਦਾਂ ਨਾ ਕਹਿ, ਮੇਰੀ ਤੇ ਇੱਕੋ ਇੱਕ ਭਾਬੀ ਆ, ਬੜਾ ਚਾਅ ਕਰਦੀ ਆ ਮੇਰੇ ਨਾਲ।
ਤੇ ਉਹੀ ਗੱਲ ਆ ਨਾ ਭਾਬੀ ਜੀ, ਸਾਡੀ ਵੀ ਤੁਸੀਂ ਇੱਕੋ ਇੱਕ ਭਾਬੀ ਜੇ। ਇਹ ਤੇ ਉਹੀ ਜਾਣਦੀ ਹੋਊਗੀ ਨਾ ਕਿ ਇੱਕੋ ਇੱਕ ਉਹਦੀ ਭਾਬੀ, ਉਹ ਵੀ ਉਹਨੂੰ ਚੰਗੇ ਮੱਥੇ ਨਹੀਂ ਬੁਲਾਉਂਦੀ ਘਰੇ ਆਈ ਨੂੰ। ਜਿਵੇਂ ਤੁਸੀਂ ਮੇਰਾ ਚਾਅ ਕਰਦੇ ਜੇ ਨਾ, ਇਦਾਂ ਹੀ ਉਹਦਾ ਚਾਅ ਕਰਿਆ ਕਰੋ ਤੁਸੀਂ। ਨਾਲੇ ਆਪ ਹੀ ਦੇਖੋ, ਕਦੀ ਉਹਨੇ ਸਾਡੇ ਤੋਂ ਕੁਝ ਮੰਗਿਆ ਕਿ ਮੇਰੇ ਘਰ ਆ ਹੈ ਨਹੀਂ ਜਾਂ ਮੈਨੂੰ ਪੈਸੇ ਦੀ ਲੋੜ ਆ? ਜੋ ਤੁਸੀਂ ਦੇ ਦਿੰਦੇ ਹੋ, ਜੋ ਤੁਸੀਂ ਖਵਾ ਦਿੰਦੇ ਹੋ, ਉਹੀ ਵਿਚਾਰੀ ਉਹਦੇ 'ਚ ਹੀ ਖੁਸ਼ ਹੋ ਜਾਂਦੀ ਆ।
ਹਾਂ ਤਰਨ, ਮੈਨੂੰ ਇਹ ਗੱਲ ਪਤਾ ਵਾ ਕਿ ਦੀਦੀ ਨੇ ਸਾਡੇ ਕੋਲ ਕਦੀ ਨਹੀਂ ਕੁਝ ਮੰਗਿਆ। ਚਲੋ ਮੇਰੀ ਵੀ ਗਲਤੀ ਆ, ਮੈਂ ਆਪਣੀ ਗਲਤੀ ਸੁਧਾਰਦੀ ਆ। ਠੀਕ ਹੈ ਤਰਨ, ਮੈਂ ਦੀਦੀ ਕੋਲ ਜਾਂਦੀ ਆ।
ਹਾਂਜੀ।
ਮੈਂ ਭੈਣ ਨੂੰ ਵੇਖਦੀ ਆ, ਭੈਣ ਪਤਾ ਨਹੀਂ ਕਿਹੜੇ ਕਮਰੇ 'ਚ ਬੈਠੀ ਹੋਈ ਆ। ਭੈਣ ਤੇ ਤੁਰ ਚੱਲੀ। ਭੈਣ, ਭੈਣ, ਕਿੱਥੇ ਚੱਲ ਚੱਲੀ ਤੂੰ?
ਨਹੀਂ ਤੇ ਭੁੱਲਣਾ, ਮੈਂ ਨਹੀਂ ਅੱਜ ਤੋਂ ਬਾਅਦ ਘਰ ਆਇਆ ਕਰਨਾ।
ਨਹੀਂ ਭੈਣ, ਇਦਾਂ ਨਹੀਂ। ਨਾ ਭੈਣ, ਇਦਾਂ ਨਹੀਂ ਕਹਿਣਾ। ਮੈਂ ਨਹੀਂ ਅੱਜ ਤੋਂ ਬਾਅਦ ਤੈਨੂੰ ਇਦਾਂ ਕਹਿੰਦੀ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਨਾ ਭੁੱਲਣਾ, ਜਦੋਂ ਦੀ ਮੇਰੀ ਮਾਂ ਮਰੀ ਆ ਨਾ, ਇਸ ਘਰ 'ਚ ਹਰ ਦਿਨ ਦਿਹਾੜ ਤੇ ਮੇਰੇ ਨਾਲ ਇਦਾਂ ਹੀ ਹੋਇਆ। ਮੈਂ ਹੁਣ ਅੱਜ ਤੋਂ ਬਾਅਦ ਘਰ ਨਹੀਂ ਆਇਆ ਕਰਨਾ।
ਹਾਂ ਭੈਣ, ਮੈਂ ਤੈਨੂੰ ਇਦਾਂ ਨਹੀਂ ਜਾਣ ਦੇਣਾ ਹੁਣ। ਚਲੋ ਮੇਰੇ ਨਾਲ ਅੰਦਰ ਤੁਸੀਂ।